ਹੈਲੋ ਦੋਸਤੋ, Rochak Punjabi kahaniya ਤੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਮੇਰਾ ਨਾਮ ਮਨਪ੍ਰੀਤ ਆ। ਅਸੀਂ ਤਿੰਨ ਭੈਣਾਂ ਸੀ ਅਤੇ ਸਾਡੇ ਇੱਕ ਭਰਾ ਸੀ। ਮੈਂ ਸਾਰਿਆਂ ਤੋਂ ਵੱਡੀ ਸੀ। ਅਸੀਂ ਘਰੋਂ ਠੀਕ ਠਾਕ ਹੀ ਸੀ, ਨਾ ਤਾਂ ਜ਼ਿਆਦਾ ਗਰੀਬ ਸੀ ਤੇ ਨਾ ਹੀ ਕੋਈ ਜ਼ਿਆਦਾ ਅਮੀਰ ਸੀ। ਬਸ ਸਾਡਾ ਵਧੀਆ ਗੁਜ਼ਾਰਾ ਚੱਲੀ ਜਾਂਦਾ ਸੀ। ਮੈਂ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਮੈਂ ਪਲੱਸ ਟੂ ਕਰਕੇ ਆਪਣੇ ਪਾਪਾ ਨੂੰ ਕਿਹਾ ਕਿ ਪਾਪਾ, ਮੈਂ ਪ੍ਰਾਈਵੇਟ ਬੀਏ ਕਰ ਲੈਂਦੀ ਹਾਂ ਤੇ ਨਾਲ ਨਾਲ ਮੈਂ ਸਕੂਲ ਵਿੱਚ ਪੜ੍ਹਾਉਣ ਲੱਗ ਜਾਂਦੀ ਹਾਂ, ਚਾਰ ਪੈਸੇ ਵੀ ਆ ਜਾਇਆ ਕਰਨਗੇ ਤਾਂ ਆਪਾਂ ਨੂੰ ਸੌਖਾ ਹੋ ਜਾਊਗਾ। ਪਰ ਮੇਰੇ ਪਾਪਾ ਬਹੁਤ ਸ਼ੱਕੀ ਸੁਭਾਅ ਦੇ ਸੀ ਤੇ ਜ਼ਮਾਨੇ ਤੋਂ ਵੀ ਬਾਹਲਾ ਡਰਦੇ ਸੀ। ਪਾਪਾ ਕਹਿਣ ਲੱਗੇ, ਨਹੀਂ ਪੁੱਤ, ਜ਼ਮਾਨਾ ਬਹੁਤ ਖਰਾਬ ਆ, ਤੂੰ ਬਸ ਘਰ ਬੈਠ ਕੇ ਪੜ੍ਹਾਈ ਕਰ ਲਾ, ਨਾ ਤਾਂ ਮੈਂ ਤੈਨੂੰ ਕਾਲਜ ਭੇਜਣਾ ਤੇ ਨਾ ਹੀ ਮੈਂ ਤੈਨੂੰ ਸਕੂਲ ਪੜ੍ਹਾਉਣ ਵਾਸਤੇ ਭੇਜਣਾ। ਮੈਂ ਆਪਣੇ ਪਾਪਾ ਦੀ ਹਰ ਗੱਲ ਮੰਨ ਲੈਂਦੀ ਹੁੰਦੀ ਸੀ। ਮੈਂ ਆਪਣੇ ਪਾਪਾ ਨੂੰ ਬਹੁਤ ਪਿਆਰ ਕਰਦੀ ਸੀ ਤੇ ਉਹਨਾਂ ਦੀ ਇੱਜ਼ਤ ਵੀ ਬਹੁਤ ਕਰਦੀ ਸੀ। ਇਸ ਕਰਕੇ ਮੈਂ ਪਾਪਾ ਨੂੰ ਕਿਹਾ ਕਿ ਠੀਕ ਆ ਪਾਪਾ, ਮੈਂ ਘਰ ਬੈਠ ਕੇ ਹੀ ਪੜ੍ਹ ਲੈਂਦੀ ਹਾਂ। ਮੈਂ ਘਰ ਵਿੱਚ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਹੀ ਸ਼ੁਰੂ ਕਰ ਦਿੱਤੀ, ਨਾਲ ਹੀ ਨਾਲ ਆਪਣੀ ਬੀਏ ਵੀ ਕਰ ਲਈ ਸੀ। ਮੈਂ ਆਪਣੀ ਬੀਏ ਦੀ ਫੀਸ ਵੀ ਟਿਊਸ਼ਨ ਵਿੱਚੋਂ ਕੱਢ ਲੈਂਦੀ ਸੀ ਤੇ ਭੈਣ ਭਰਾਵਾਂ ਦੀ ਫੀਸ ਵੀ ਨਿਕਲ ਜਾਂਦੀ ਸੀ। ਸਾਡੇ ਘਰਦਿਆਂ ਲਈ ਇੰਨਾ ਹੀ ਬਹੁਤ ਸੀ ਕਿ ਕੁੜੀ ਸਾਡੀ ਇੰਨੀ ਹੈਲਪ ਕਰ ਰਹੀ ਹੈ, ਬਹੁਤ ਹੀ ਜ਼ਿਆਦਾ। ਫਿਰ ਮੇਰੇ ਪਾਪਾ ਮੇਰੇ ਲਈ ਰਿਸ਼ਤਾ ਦੇਖਣ ਲੱਗ ਪਏ। ਪਾਪਾ ਚਾਹੁੰਦੇ ਸੀ ਕਿ ਮੇਰੀ ਧੀ ਦਾ ਰਿਸ਼ਤਾ ਵਧੀਆ ਘਰ ਵਿੱਚ ਹੋ ਜਾਵੇ, ਕਿਉਂਕਿ ਮੈਂ ਸੋਹਣੀ ਸੀ ਤੇ ਪੜ੍ਹੀ ਲਿਖੀ ਵੀ ਸੀ। ਪਾਪਾ ਕਹਿਣ ਲੱਗੇ, ਆਪਾਂ ਕਾਹਲ ਨਹੀਂ ਕਰਨੀ, ਵਧੀਆ ਘਰ ਲੱਭਣਾ ਕੁੜੀ ਵਾਸਤੇ। ਫਿਰ ਸਾਨੂੰ ਇੱਕ ਮੁੰਡੇ ਦੀ ਦੱਸ ਪਈ। ਉਹਨਾਂ ਦਾ ਪਿੰਡ ਵੀ ਸਾਡੇ ਪਿੰਡ ਤੋਂ ਬਸ ਵੀਹ ਕੁ ਕਿਲੋਮੀਟਰ ਹੀ ਦੂਰ ਸੀ। ਮੇਰੇ ਪਾਪਾ ਮੁੰਡੇ ਦਾ ਘਰ ਬਾਰ ਦੇਖਣ ਮੁੰਡੇ ਦੇ ਘਰ ਚਲੇ ਗਏ ਤੇ ਪਾਪਾ ਕਹਿਣ ਲੱਗੇ ਕਿ ਘਰ ਬਾਰ ਬਹੁਤ ਵਧੀਆ ਤੇ ਜ਼ਮੀਨ ਜਾਇਦਾਦ ਵੀ ਵਧੀਆ ਹੈਗੀ ਆ। ਉਹਨਾਂ ਦਾ ਤਾਂ ਘਰ ਬਾਰ ਬਹੁਤ ਤਕੜਾ, ਪਰ ਉਹਨਾਂ ਨੇ ਇੱਕੋ ਸ਼ਰਤ ਰੱਖੀ ਹੈ ਕਿ ਸਾਨੂੰ ਕੁੜੀ ਕੰਮ ਵਾਲੀ ਚਾਹੀਦੀ ਹੈ, ਕਿਉਂਕਿ ਮੁੰਡੇ ਦੀ ਮਾਂ ਨੂੰ ਕੈਂਸਰ ਆ, ਉਹਦੇ ਤੋਂ ਬਿਨਾਂ ਬਹੁਤਾ ਕੰਮ ਨਹੀਂ ਹੁੰਦਾ, ਥੋੜ੍ਹਾ ਬਹੁਤਾ ਹੀ ਕਰਦੀ ਹੈ। ਇਸ ਕਰਕੇ ਉਹਨਾਂ ਨੇ ਦਾਜ ਦਹੇਜ ਦੀ ਕੋਈ ਮੰਗ ਨਹੀਂ ਰੱਖੀ। ਵਧੀਆ ਅਮੀਰ ਘਰ ਦੇ ਲੋਕ ਨੇ, ਪਰ ਮੁੰਡੇ ਦਾ ਰੰਗ ਥੋੜ੍ਹਾ ਜਿਹਾ ਪੱਕਾ। ਮੰਮੀ ਕਹਿਣ ਲੱਗੀ, ਮੁੰਡੇ ਵਿੱਚ ਗੁਣ ਹੋਣੇ ਚਾਹੀਦੇ ਆ, ਪੱਕੇ ਰੰਗ ਜਾਂ ਗੋਰੇ ਰੰਗ ਦੀ ਕੋਈ ਗੱਲ ਨਹੀਂ ਹੁੰਦੀ। ਮੇਰੇ ਪਾਪਾ ਤਾਂ ਪਹਿਲਾਂ ਹੀ ਚਾਹੁੰਦੇ ਸੀ ਕਿ ਮੇਰਾ ਰਿਸ਼ਤਾ ਉਸ ਘਰ ਵਿੱਚ ਹੋ ਜਾਵੇ। ਉੱਤੋਂ ਮੰਮੀ ਨੇ ਵੀ ਹੁੰਗਾਰਾ ਭਰ ਦਿੱਤਾ ਤੇ ਫਿਰ ਮੇਰਾ ਰਿਸ਼ਤਾ ਉੱਥੇ ਹੀ ਕਰ ਦਿੱਤਾ। ਮੈਂ ਆਪਣੇ ਮੰਮੀ ਪਾਪਾ ਅੱਗੇ ਬਿਲਕੁਲ ਵੀ ਨਹੀਂ ਬੋਲਦੀ ਸੀ। ਉਹਨਾਂ ਨੇ ਮੇਰੇ ਪੁੱਛੇ ਤੋਂ ਬਿਨਾਂ ਹੀ ਮੇਰਾ ਰਿਸ਼ਤਾ ਤੈਅ ਕਰ ਦਿੱਤਾ। ਜਿਸ ਦਿਨ ਸਾਡਾ ਸ਼ਗਨ ਸੀ, ਮੈਂ ਉਸ ਦਿਨ ਪਹਿਲੀ ਵਾਰ ਹੀ ਮੁੰਡੇ ਨੂੰ ਦੇਖਿਆ ਤਾਂ ਮੁੰਡਾ ਮੈਨੂੰ ਠੀਕ ਲੱਗਿਆ, ਕਿਉਂਕਿ ਮੁੰਡੇ ਦਾ ਰੰਗ ਤਾਂ ਜ਼ਰੂਰ ਪੱਕਾ ਸੀ, ਪਰ ਨੈਣ ਨਕਸ਼ ਬਹੁਤ ਸੋਹਣੇ ਸੀ, ਉਹ ਜੱਚਦਾ ਸੀ। ਤੇ ਫਿਰ ਸਾਡਾ ਵਿਆਹ ਹੋ ਗਿਆ। ਮੇਰੇ ਸਹੁਰਿਆਂ ਨੇ ਤੇ ਵਿਆਹ ਤੇ ਕੋਈ ਬਹੁਤਾ ਖਰਚਾ ਨਾ ਕਰਵਾਇਆ। ਮੈਂ ਸਹੁਰੇ ਘਰ ਗਈ ਤਾਂ ਮੈਂ ਬਹੁਤ ਖੁਸ਼ ਸੀ, ਕਿਉਂਕਿ ਮੇਰੇ ਸਹੁਰੇ ਘਰ ਵਿੱਚ ਹਰ ਇੱਕ ਸੁੱਖ ਸਹੂਲਤ ਦੀ ਚੀਜ਼ ਸੀ। ਬੜੀ ਸੋਹਣੀ ਕੋਠੀ ਪਾਈ ਹੋਈ ਸੀ। ਮੇਰੇ ਘਰ ਵਾਲੇ ਨੇ ਸੁਹਾਗ ਰਾਤ ਨੂੰ ਮੈਨੂੰ ਮੁੰਦਰੀ ਪਾਈ ਤੇ ਮੇਰੇ ਨਾਲ ਬਹੁਤ ਪਿਆਰ ਕੀਤਾ। ਮੇਰੀ ਰਾਤ ਹਸੀਨ ਬਣਾ ਦਿੱਤੀ। ਅਸੀਂ ਸਾਰੀ ਰਾਤ ਇੱਕ ਦੂਸਰੇ ਦੇ ਨਾਲ ਪਿਆਰ ਭਰੀਆਂ ਗੱਲਾਂ ਬਾਤਾਂ ਕਰਦੇ ਰਹੇ, ਇੱਕ ਦੂਜੇ ਨੂੰ ਸਵਾਦ ਦਿੰਦੇ ਰਹੇ। ਮੇਰੇ ਘਰ ਵਾਲਾ ਵੀ ਬਹੁਤ ਖੁਸ਼ ਸੀ। ਵਿਆਹ ਤੋਂ ਹਫ਼ਤਾ ਕੁ ਬਾਅਦ ਮੇਰਾ ਘਰ ਵਾਲਾ ਕੰਮ ਵਿੱਚ ਬਿਜ਼ੀ ਰਹਿਣ ਲੱਗ ਪਿਆ ਤੇ ਉਹ ਹੁਣ ਮੈਨੂੰ ਘੱਟ ਟਾਈਮ ਦਿੰਦਾ ਸੀ। ਬਸ ਰਾਤ ਨੂੰ ਮੇਰੇ ਨਾਲ ਇੱਕ ਵਾਰ ਹੀ ਕਰਦਾ ਤੇ ਫਿਰ ਸੌਂ ਜਾਂਦਾ ਸੀ। ਕਹਿ ਦਿੰਦਾ ਸੀ ਕਿ ਮੈਂ ਸਵੇਰੇ ਉੱਠ ਕੇ ਕੰਮ ਵੀ ਕਰਨਾ ਹੁੰਦਾ, ਪਰ ਮੈਂ ਚਾਹੁੰਦੀ ਸੀ ਕਿ ਸਾਡਾ ਨਵਾਂ-ਨਵਾਂ ਵਿਆਹ ਹੋਇਆ, ਮੇਰੇ ਘਰ ਵਾਲਾ ਦੋ ਤਿੰਨ ਵਾਰ ਮੇਰੇ ਨਾਲ ਖੁਸ਼ ਹੋਇਆ ਕਰੇ, ਪਰ ਉਸ ਨੂੰ ਘਰ ਦੇ ਤੇ ਨਾਲ-ਨਾਲ ਖੇਤ ਦੇ ਕੰਮਾਂ ਵਿੱਚ ਜ਼ਿਆਦਾ ਦਿਲਚਸਪੀ ਸੀ। ਵੈਸੇ ਤਾਂ ਮੈਂ ਬਹੁਤ ਖੁਸ਼ ਸੀ, ਪਰ ਮੈਨੂੰ ਆਪਣੇ ਘਰ ਵਾਲੇ ਤੋਂ ਬਸ ਇਹੀ ਸ਼ਿਕਾਇਤ ਸੀ ਕਿ ਮੇਰੇ ਨਾਲ ਜ਼ਿਆਦਾ ਸਮਾਂ ਨਹੀਂ ਬਿਤਾਉਂਦਾ। ਮੇਰੇ ਵਿਆਹ ਤੋਂ ਬਾਅਦ ਅਸੀਂ ਇੱਕ ਵਾਰ ਮੇਰੇ ਪੇਕੇ ਘਰ ਜਾ ਕੇ ਮਿਲ ਆਏ ਸੀ ਤੇ ਮੇਰੇ ਵਿਆਹ ਨੂੰ ਹੁਣ ਇੱਕ ਮਹੀਨਾ ਹੋਇਆ ਸੀ। ਮੈਂ ਆਪਣੇ ਘਰ ਵਾਲੇ ਗਗਨ ਨੂੰ ਕਿਹਾ ਕਿ ਗਗਨ, ਮੈਂ ਆਪਣੇ ਪੇਕੇ ਘਰ ਜਾਣਾ, ਉੱਥੇ ਚਾਰ ਕੁ ਦਿਨ ਲਾ ਕੇ ਆਉਣੇ ਆ। ਮੇਰੀ ਸੱਸ ਵੀ ਕਹਿਣ ਲੱਗੀ ਕਿ ਤੂੰ ਚਲੀ ਜਾ, ਜਦੋਂ ਦਾ ਵਿਆਹ ਹੋਇਆ ਇੱਕ ਵਾਰ ਵੀ ਰਹਿਣ ਨਹੀਂ ਗਈ। ਤੇ ਗਗਨ ਨੇ ਮੈਨੂੰ ਜਾਣ ਨੂੰ ਕਹਿ ਦਿੱਤਾ। ਮੈਂ ਆਪਣੀ ਮੰਮੀ ਨੂੰ ਫੋਨ ਕੀਤਾ ਤਾਂ ਮੰਮੀ ਕਹਿਣ ਲੱਗੇ ਕਿ ਤੇਰੇ ਪਾਪਾ ਤਾਂ ਹਜ਼ੂਰ ਸਾਹਿਬ ਗਏ ਹੋਏ ਨੇ, ਤੈਨੂੰ ਲੈਣ ਕੌਣ ਆਊਗਾ, ਤਾਂ ਤੂੰ ਕਾਂਗ ਨੂੰ ਹੀ ਕਹਿ ਦੇ ਕਿ ਉਹੀ ਤੈਨੂੰ ਛੱਡ ਜਾਊਗਾ। ਮੈਂ ਕਿਹਾ ਨਹੀਂ ਮੰਮੀ, ਇਹਨਾਂ ਦਾ ਟਾਈਮ ਨਹੀਂ ਮੈਨੂੰ ਛੱਡ ਕੇ ਜਾਣ ਦਾ। ਫਿਰ ਮੇਰੇ ਮੰਮੀ ਕਹਿਣ ਲੱਗੇ ਚੱਲ ਮੈਂ ਤੇਰੀ ਮਾਸੀ ਦੇ ਮੁੰਡੇ ਨੂੰ ਫੋਨ ਕਰ ਦਿੰਦੀ ਹਾਂ, ਉਹ ਤੈਨੂੰ ਆ ਕੇ ਲੈ ਜਾਊਗਾ। ਮੈਂ ਕਿਹਾ ਹਾਂ। ਮਾਸੀ ਦਾ ਪਿੰਡ ਮੇਰੇ ਸਹੁਰਿਆਂ ਦੇ ਪਿੰਡ ਦੇ ਨਾਲ ਹੀ ਸੀ, ਬਸ ਪੰਦਰਾਂ ਕੁ ਮਿੰਟਾਂ ਦਾ ਹੀ ਰਸਤਾ ਸੀ। ਤੇ ਸ਼ਾਮ ਨੂੰ ਮੇਰੇ ਮਾਸੀ ਦਾ ਮੁੰਡਾ ਮੈਨੂੰ ਲੈਣ ਦੇ ਲਈ ਆ ਗਿਆ। ਮੈਂ ਕਿਹਾ ਵੀਰੇ ਤੂੰ ਬਹੁਤ ਲੇਟ ਆ ਹੋ ਗਿਆ, ਸਿਆਲ ਦੇ ਦਿਨ ਤੇ ਤੂੰ ਚਾਰ ਵਜੇ ਮੈਨੂੰ ਲੈਣ ਆਇਆ ਤੇ ਹੁਣ ਧੁੰਦ ਵੀ ਲਹਿਣ ਲੱਗ ਪਈ ਪਵੇਗੀ। ਉਹ ਕਹਿਣ ਲੱਗਾ ਕੋਈ ਗੱਲ ਨਹੀਂ, ਅੱਜ ਦੀ ਰਾਤ ਤੂੰ ਸਾਡੇ ਕੋਲ ਰਹਿ ਜਾਵੀਂ, ਕੱਲ੍ਹ ਨੂੰ ਤੈਨੂੰ ਮੈਂ ਪਿੰਡ ਛੱਡ ਕੇ ਆਊਂਗਾ। ਉਹ ਮੈਂ ਉਸ ਨੂੰ ਕਿਹਾ ਕਿ ਠੀਕ ਹੈ। ਮੇਰਾ ਵੀ ਮਾਸੀ ਕੋਲ ਰਹਿਣ ਨੂੰ ਬੜਾ ਦਿਲ ਕਰਦਾ ਸੀ, ਕਿਉਂਕਿ ਮਾਸੀ ਮੇਰਾ ਬੜਾ ਹੀ ਮੋਹ ਕਰਦੀ ਹੁੰਦੀ ਸੀ ਤੇ ਮਾਸੀ ਸਾਡੇ ਪਿੰਡ ਵਿੱਚ ਬਹੁਤ ਜਾਂਦੀ ਆਉਂਦੀ ਹੁੰਦੀ ਸੀ। ਹੁਣ ਮਾਸੀ ਨੂੰ ਬੀ ਪੀ ਵਧਣ ਦੀ ਪ੍ਰੋਬਲਮ ਸੀ। ਮਾਸੀ ਸਾਡੇ ਪਿੰਡ ਘੱਟ ਹੀ ਜਾਂਦੀ ਸੀ, ਉਹਨਾਂ ਨੂੰ ਇਹ ਇਕੱਲਿਆਂ ਨੂੰ ਜਾਣ ਵਾਸਤੇ ਨਹੀਂ ਕਹਿੰਦੇ ਸੀ। ਰਸਤੇ ਵਿੱਚ ਬੀ ਪੀ ਵੱਧ ਘੱਟ ਗਿਆ ਤਾਂ ਔਖਾ ਹੋ ਜਾਂਦਾ ਸੀ। ਅਸੀਂ ਸ਼ਾਮ ਨੂੰ ਛੇ ਕੁ ਵਜੇ ਮੇਰੀ ਮਾਸੀ ਦੇ ਘਰ ਪਹੁੰਚ ਗਏ। ਮੇਰੀ ਮਾਸੀ ਮੈਨੂੰ ਵੇਖ ਕੇ ਬਹੁਤ ਖੁਸ਼ ਹੋਈ। ਮਾਸੀ ਨੇ ਸਬਜ਼ੀ ਤਾਂ ਪਹਿਲਾਂ ਹੀ ਬਣਾ ਰੱਖੀ ਸੀ। ਸਾਡੇ ਕਿਆਂ ਤੋਂ ਮਾਸੀ ਨੇ ਰੋਟੀ ਬਣਾਈ। ਅਸੀਂ ਰੋਟੀ ਖਾ ਕੇ ਗੱਲਾਂ ਬਾਤਾਂ ਕਰਨ ਬੈਠ ਗਏ। ਮਾਸੀ ਦਾ ਮੁੰਡਾ ਕਹਿੰਦਾ ਕਿ ਮੰਮੀ ਤੁਸੀਂ ਆਪਣੀ ਦਵਾਈ ਲੈ ਲਓ, ਨਹੀਂ ਤਾਂ ਐਵੇਂ ਤੁਹਾਡਾ ਬੀ ਪੀ ਵੱਧ ਜਾਵੇਗਾ। ਮਾਸੀ ਨੇ ਆਪਣੀ ਦਵਾਈ ਲਈ ਤੇ ਮਾਸੀ ਕਹਿਣ ਲੱਗੀ, ਮਨਪ੍ਰੀਤ ਪੁੱਤ, ਮੈਨੂੰ ਨੀਂਦ ਆ ਰਹੀ ਆ, ਤੁਸੀਂ ਭੈਣ ਭਰਾ ਗੱਲਾਂ ਬਾਤਾਂ ਕਰੋ ਤੇ ਮੈਂ ਹੁਣ ਸੌਂ ਜਾਵਾਂ, ਨਹੀਂ ਤਾਂ ਫਿਰ ਮੇਰੀ ਨੀਂਦ ਟਲ ਜਾਵੇਗੀ ਤੇ ਬਲੱਡ ਵੀ ਵੱਧ ਜਾਊਗਾ। ਮੈਂ ਕਿਹਾ, ਕੋਈ ਗੱਲ ਨਹੀਂ ਮਾਸੀ, ਤੁਸੀਂ ਸੌਂ ਜਾਓ, ਆਪਾਂ ਕੱਲ੍ਹ ਨੂੰ ਗੱਲਾਂ ਬਾਤਾਂ ਕਰ ਲਵਾਂਗੇ। ਇੰਨਾ ਕਹਿ ਕੇ ਮਾਸੀ ਤਾਂ ਪੈ ਗਈ ਤੇ ਦਸ ਕੁ ਮਿੰਟਾਂ ਬਾਅਦ ਹੀ ਮਾਸੀ ਦੇ ਘਰਾੜੇ ਸੁਣਨ ਵੀ ਲੱਗ ਪਏ। ਮੈਂ ਤੇ ਮਾਸੀ ਦਾ ਮੁੰਡਾ ਗੱਗੂ, ਅਸੀਂ ਦੋਨੋਂ ਬੈਠੇ ਗੱਲਾਂ ਕਰ ਰਹੇ ਸੀ। ਮੈਂ ਉਸ ਨੂੰ ਕਿਹਾ ਕਿ ਗੱਗੂ, ਜਾ ਤੂੰ ਆਪਣੇ ਕਮਰੇ ਵਿੱਚ ਜਾ ਤੇ ਸੌਂ ਜਾ। ਉਹ ਕਹਿਣ ਲੱਗਾ, ਮੈਨੂੰ ਹਜੇ ਨੀਂਦ ਨਹੀਂ ਆਉਂਦੀ, ਓਨਾ ਟਾਈਮ ਮੈਂ ਇੱਥੇ ਹੀ ਤੇਰੇ ਬਿਸਤਰੇ ਵਿੱਚ ਬੈਠ ਜਾਨਾ, ਆਪਾਂ ਗੱਲਾਂ ਬਾਤਾਂ ਕਰਦੇ ਆਂ। ਮੈਂ ਕਿਹਾ, ਆਪਾਂ ਗੱਲਾਂ ਬਾਤਾਂ ਕਿਹੜੀਆਂ ਕਰਨੀਆਂ? ਉਹ ਕਹਿਣ ਲੱਗਾ ਕਿ ਚੱਲ ਆਪਾਂ ਫੋਨ ਤੇ ਗੇਮ ਖੇਡਦੇ ਆਂ। ਉਹ ਮੇਰੇ ਨਾਲ ਆ ਕੇ ਬੈਠ ਗਿਆ। ਉਹਨੇ ਗੇਮ ਖੇਡਦੇ ਖੇਡਦੇ ਨੇ ਆਪਣਾ ਹੱਥ ਮੇਰੇ ਪੱਟ ਤੇ ਰੱਖ ਲਿਆ। ਮੈਨੂੰ ਗੁਦਗੁਦੀ ਜਿਹੀ ਹੋਣ ਲੱਗੀ ਤੇ ਫਿਰ ਉਹ ਆਪਣੇ ਪੈਰ ਮੇਰੇ ਪੈਰਾਂ ਦੇ ਨਾਲ ਲਗਾਉਣ ਲੱਗਾ। ਮੈਨੂੰ ਕਹਿੰਦਾ, ਮਨਪ੍ਰੀਤ, ਤੇਰੇ ਪੈਰ ਕਿੰਨੇ ਠੰਡੇ ਆ, ਲੈ ਮੈਂ ਤੇਰੇ ਪੈਰ ਨਿੱਘੇ ਕਰ ਦੇਵਾਂ। ਮੇਰੇ ਪੈਰਾਂ ਦੇ ਵਿੱਚ ਪੈਰ ਦੇ ਕੇ ਉਹ ਮੇਰੇ ਪੈਰਾਂ ਤੇ ਖਰਾਸ਼ ਜਿਹੀ ਕਰਨ ਲੱਗਾ। ਮੈਨੂੰ ਬੜਾ ਵਧੀਆ ਜਿਹਾ ਮਹਿਸੂਸ ਹੋ ਰਿਹਾ ਸੀ, ਇਸ ਕਰਕੇ ਮੈਂ ਉਹਨੂੰ ਨਾ ਰੋਕਿਆ। ਫਿਰ ਉਸਨੇ ਆਪਣਾ ਹੱਥ ਮੇਰੇ ਪੱਟ ਦੇ ਉੱਤੇ ਵੱਲ ਨੂੰ ਲਿਜਾਣਾ ਸ਼ੁਰੂ ਕਰ ਦਿੱਤਾ। ਮੈਨੂੰ ਬੜਾ ਮਜ਼ਾ ਆਈ ਜਾਂਦਾ ਸੀ। ਮੈਂ ਅੱਖਾਂ ਮੀਚ ਕੇ ਬੈਠ ਗਈ। ਉਹ ਵੀ ਸਮਝ ਗਿਆ ਸੀ ਕਿ ਮੈਨੂੰ ਚੰਗਾ ਲੱਗ ਰਿਹਾ। ਉਹ ਮੈਨੂੰ ਕਹਿਣ ਲੱਗਾ ਕਿ ਕੀ ਗੱਲ ਮਨਪ੍ਰੀਤ, ਤੈਨੂੰ ਨੀਂਦ ਨਹੀਂ ਆ ਰਹੀ? ਮੈਂ ਕਿਹਾ ਕਿ ਨਹੀਂ ਨਹੀਂ, ਨੀਂਦ ਨਹੀਂ ਆ ਰਹੀ, ਬਸ ਤੇਰੇ ਹੱਥ ਲਾਉਣ ਨਾਲ ਮੈਨੂੰ ਸਰੂਰ ਜਿਹਾ ਚੜ੍ਹਨ ਲੱਗ ਪਿਆ। ਬਸ ਇੰਨੀ ਗੱਲ ਹੀ ਕਹਿਣ ਦੀ ਲੋੜ ਸੀ ਕਿ ਉਹਨੇ ਮੈਨੂੰ ਘੁੱਟ ਕੇ ਗਲਵੱਕੜੀ ਪਾ ਲਈ ਤੇ ਮੈਨੂੰ ਕਹਿਣ ਲੱਗਾ, ਚੱਲ ਆਪਾਂ ਮੇਰੇ ਬੈੱਡਰੂਮ ਵਿੱਚ ਚੱਲਦੇ ਹਾਂ। ਮੈਂ ਵੀ ਬੜੀ ਜਲਦੀ ਉਸਦੇ ਨਾਲ ਜਾਣ ਲਈ ਤਿਆਰ ਹੋ ਗਈ, ਕਿਉਂਕਿ ਮਾਸੀ ਤਾਂ ਸੁੱਤੀ ਹੋਈ ਸੀ ਤੇ ਅਸੀਂ ਬੇਫਿਕਰ ਸੀ। ਅਸੀਂ ਉਸਦੇ ਬੈੱਡਰੂਮ ਵਿੱਚ ਚਲੇ ਗਏ। ਫਿਰ ਉੱਥੇ ਅਸੀਂ ਦੋਨਾਂ ਨੇ ਉਹ ਸਭ ਕੁਝ ਕਰ ਲਿਆ ਜੋ ਅਸੀਂ ਨਹੀਂ ਸੀ ਕਰਨਾ। ਅਸੀਂ ਭੈਣ ਭਰਾਵਾਂ ਨੇ ਪਤੀ ਪਤਨੀ ਵਾਲਾ ਰਿਸ਼ਤਾ ਬਣਾ ਲਿਆ। ਮੈਂ ਉਸ ਨੂੰ ਕਿਹਾ, ਗੱਗੂ, ਹੁਣ ਰਾਤ ਦੇ ਬਾਰਾਂ ਵੱਜ ਗਏ ਨੇ ਤੇ ਤੂੰ ਮੈਨੂੰ ਛੱਡ, ਮੈਂ ਮਾਸੀ ਕੋਲ ਜਾ ਕੇ ਸੌਂ ਜਾਂਦੀ ਹਾਂ, ਐਵੇਂ ਉਹਨੂੰ ਜਾਗ ਆ ਗਈ ਤਾਂ ਉਹ ਆਪਣੇ ਤੇ ਸ਼ੱਕ ਕਰੂਗੀ। ਉਹ ਕਹਿਣ ਲੱਗਾ ਕਿ ਨਹੀਂ ਨਹੀਂ, ਮੰਮੀ ਨੂੰ ਸਵੇਰ ਤੱਕ ਜਾਗ ਨਹੀਂ ਆਉਂਦੀ, ਮੈਂ ਤਾਂ ਛੇ ਵਜੇ ਮੰਮੀ ਨੂੰ ਆਵਾਜ਼ਾਂ ਮਾਰ-ਮਾਰ ਕੇ ਹੀ ਉਠਾਉਣਾ ਹੁੰਦਾ, ਤੂੰ ਬੇਫਿਕਰ ਹੋ ਕੇ ਪਈ ਰਹਿ ਮੇਰੇ ਨਾਲ। ਤੇ ਫਿਰ ਅਸੀਂ ਦੁਬਾਰਾ ਤੋਂ ਲੱਗ ਪਏ। ਅਸੀਂ ਉਸ ਰਾਤ ਚਾਰ ਪੰਜ ਵਾਰ ਆਨੰਦ ਲਿਆ। ਸਾਨੂੰ ਦੋਨਾਂ ਨੂੰ ਬੜਾ ਸਵਾਦ ਆਇਆ। ਮੈਂ ਉਸ ਨੂੰ ਕਿਹਾ ਕਿ ਗੱਗੂ, ਮੇਰੇ ਘਰ ਵਾਲੇ ਨੇ ਤਾਂ ਮੈਨੂੰ ਕਦੇ ਸਵਾਦ ਨਹੀਂ ਦਿੱਤਾ, ਉਹਦਾ ਤਾਂ ਕੰਮਾਂ ਕਾਰਾਂ ਵੱਲ ਜ਼ਿਆਦਾ ਹੀ ਧਿਆਨ ਹੁੰਦਾ। ਉਹ ਕਹਿਣ ਲੱਗਾ, ਤੇਰੇ ਘਰ ਵਾਲਾ ਤੇਰੇ ਨਾਲ ਫਿਰ ਬਿਲਕੁਲ ਵੀ ਟਾਈਮ ਨਹੀਂ ਬਿਤਾਉਂਦਾ ਹੋਊਗਾ। ਮੈਂ ਉਸ ਨੂੰ ਕਿਹਾ ਕਿ ਨਹੀਂ ਨਹੀਂ, ਟਾਈਮ ਤਾਂ ਬਿਤਾਉਂਦਾ, ਬਸ ਇੱਕ ਵਾਰ ਕਰਕੇ ਸੌਂ ਜਾਂਦਾ ਤੇ ਮੇਰੀ ਇੱਛਾ ਹੁੰਦੀ ਆ ਕਿ ਵਾਰ-ਵਾਰ ਕਰਨ ਦੀ, ਕਿਉਂਕਿ ਮੇਰਾ ਤਾਂ ਹੁਣ ਨਵਾਂ-ਨਵਾਂ ਵਿਆਹ ਹੋਇਆ।
ਬੰਦਾ ਸਾਲ ਛੇ ਮਹੀਨੇ ਤਾਂ ਕਿੰਨੀ ਕਿੰਨੀ ਵਾਰ ਕਰ ਲਵੇ ਤਾਂ ਵੀ ਸਬਰ ਨਹੀਂ ਆਉਂਦਾ, ਪਰ ਉਹ ਪਤਾ ਨਹੀਂ ਕਿਹੋ ਜਿਹਾ ਇਨਸਾਨ ਆ ਜਿਹੜਾ ਇੱਕ ਵਾਰ ਕਰਕੇ ਤੇ ਫਿਰ ਦੂਸਰੇ ਪਾਸੇ ਮੂੰਹ
ਕੇ ਹੀ ਸੌਂ ਜਾਂਦਾ।
ਮੈਨੂੰ ਸੱਚੀਂ ਅੱਜ ਤੇਰੇ ਨਾਲ ਬਹੁਤ ਹੀ ਮਜ਼ਾ ਆਇਆ। ਉਹ ਕਹਿਣ ਲੱਗਾ, ਚੱਲ ਫਿਰ ਆਪਾਂ ਦੋਨੋਂ ਆਪਣਾ ਇਹ ਰਿਸ਼ਤਾ ਕਾਇਮ ਹੀ ਰੱਖਾਂਗੇ ਤੇ ਇਸੇ ਤਰ੍ਹਾਂ ਇੱਕ ਦੂਜੇ ਨਾਲ ਮਜ਼ੇ ਕਰਦੇ ਰਹਾਂਗੇ। ਮੈਂ ਉਸਨੂੰ ਕਿਹਾ ਕਿ ਠੀਕ ਆ, ਆਪਣੇ ਤੇ ਤਾਂ ਕੋਈ ਸ਼ੱਕ ਵੀ ਨਹੀਂ ਕਰੇਗਾ। ਤੂੰ ਮੇਰੇ ਸਹੁਰੇ ਘਰ ਆਨੀ ਬਹਾਨੇ ਮੈਨੂੰ ਮਿਲਣ ਆ ਜਾਇਆ ਕਰੀਂ। ਤੇ ਫਿਰ ਅਸੀਂ ਦੋਨਾਂ ਨੇ ਭੈਣ ਭਰਾਵਾਂ ਵਾਲਾ ਰਿਸ਼ਤਾ ਛੱਡ ਕੇ ਨਜਾਇਜ਼ ਹੀ ਰਿਸ਼ਤਾ ਬਣਾ ਲਿਆ। ਮੈਂ ਅਕਸਰ ਹੀ ਗੱਗੂ ਨਾਲ ਗੱਲਾਂ ਕਰਦੀ ਹੁੰਦੀ ਸੀ ਤੇ ਉਸ ਦੇ ਨਾਮ ਤੇ ਮੈਂ ਆਪਣੀ ਸਹੇਲੀ ਦਾ ਨਾਮ ਭਰਿਆ ਹੋਇਆ ਸੀ। ਜਦ ਮੈਂ ਚੈਟ ਕਰਦੀ ਸੀ ਤਾਂ ਮੇਰੇ ਘਰ ਵਾਲੇ ਨੂੰ ਕੋਈ ਸ਼ੱਕ ਨਹੀਂ ਸੀ ਹੁੰਦਾ। ਉਹ ਸਮਝਦਾ ਸੀ ਕਿ ਮੈਂ ਤਾਂ ਆਪਣੀਆਂ ਸਹੇਲੀਆਂ ਦੇ ਨਾਲ ਸਾਰਾ ਦਿਨ ਚੈਟ ਕਰਦੀ ਰਹਿੰਦੀ ਹਾਂ। ਤੇ ਮੈਂ ਇੱਕ ਦਿਨ ਮੇਰੇ ਨਣਦ ਨੇ ਬਾਹਰੋਂ ਆਉਣਾ ਸੀ, ਮੇਰੇ ਘਰ ਵਾਲੇ ਨੇ ਉਸਨੂੰ ਦਿੱਲੀ ਤੋਂ ਲੈਣ ਜਾਣਾ ਸੀ। ਉਸ ਦਿਨ ਮੈਂ ਗੱਗੂ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਅੱਜ ਮੇਰਾ ਘਰ ਵਾਲਾ ਦਿੱਲੀ ਅੱਜ ਦੀ ਰਾਤ ਤੂੰ ਮੇਰੇ ਕੋਲ ਆ ਜਾਈਂ।
ਆ ਰਿਹਾ ਤੇ
ਉਹ ਕਹਿਣ ਲੱਗਾ, ਠੀਕ ਆ। ਉਹ ਵੀ ਇਹੋ ਜਿਹੇ ਮੌਕੇ ਦੀ ਭਾਲ ਵਿੱਚ ਹੀ ਰਹਿੰਦਾ ਸੀ। ਉਸਨੇ ਮਾਸੀ ਨੂੰ ਬਹਾਨਾ ਲਾਇਆ ਤੇ ਮੇਰੇ ਕੋਲ ਆ ਗਿਆ। ਉਸ ਨੂੰ ਦੇਖ ਕੇ ਤਾਂ ਮੇਰੇ ਸੱਸ ਸਹੁਰਾ ਬਹੁਤ ਖੁਸ਼ ਹੋਏ, ਕਹਿਣ ਲੱਗੇ, ਪੁੱਤਰ ਅੱਜ ਤੂੰ ਆ ਗਿਆ, ਅੱਜ ਗਗਨ ਘਰ ਨਹੀਂ, ਨਹੀਂ ਤਾਂ ਤੇਰੀ ਵਧੀਆ ਸੇਵਾ ਕਰਨੀ ਸੀ। ਗੱਗੂ ਕਹਿਣ ਲੱਗਾ, ਕੋਈ ਗੱਲ ਨਹੀਂ ਮਾਸੜ ਜੀ, ਆਪਾਂ ਇੱਥੇ ਸੇਵਾ ਕਰਵਾਉਣ ਥੋੜ੍ਹੀ ਆਏ ਹੋਏ ਹਾਂ। ਮੈਂ ਤਾਂ ਅੱਗੇ ਜਾ ਰਿਹਾ ਸੀ ਤੇ ਆਪਣੇ ਦੋਸਤ ਨੂੰ ਮਿਲਣ ਦੇ ਲਈ ਤੇ ਸੋਚਿਆ ਕਿ ਪਿੰਡ ਵਿੱਚੋਂ ਦੀ ਕੀ ਲੰਘਣਾ, ਤੁਹਾਨੂੰ ਮਿਲ ਹੀ ਚੱਲਦਾ। ਤੇ ਮੈਂ ਉਸਨੂੰ ਕਿਹਾ ਕਿ ਗੱਗੂ, ਹੁਣ ਤਾਂ ਸ਼ਾਮ ਦੇ ਸੱਤ ਵੱਜ ਗਏ ਨੇ ਤੇ ਹਨੇਰਾ ਹੋ ਗਿਆ, ਅਸੀਂ ਤੈਨੂੰ ਹੁਣ ਜਾਣ ਨਹੀਂ ਦੇਣਾ, ਤੂੰ ਮਾਸੀ ਜੀ ਨੂੰ ਫੋਨ ਕਰ ਦੇ ਤੇ ਸਵੇਰੇ ਹੀ ਚਲਾ ਜਾਵੀਂ। ਮੇਰੀ ਸਹੁਰੇ ਨੇ ਵੀ ਮੇਰੀ ਹਾਂ ਵਿੱਚ ਹਾਂ ਮਿਲਾਈ, ਕਹਿਣ ਲੱਗਾ, ਗੱਗੂ ਪੁੱਤ, ਹੁਣ ਅਸੀਂ ਤੈਨੂੰ ਜਾਣ ਨਹੀਂ ਦੇਣਾ। ਗੱਗੂ ਤਾਂ ਪਹਿਲਾਂ ਹੀ ਜਾਣ ਰਹਿਣ ਵਾਸਤੇ ਆਇਆ ਸੀ, ਬਸ ਉੱਪਰੋਂ ਉੱਪਰੋਂ ਹੀ ਨਾ ਕਹਿ ਰਿਹਾ ਸੀ। ਗੱਗੂ ਕਹਿਣ ਲੱਗਾ ਕਿ ਠੀਕ ਹੈ ਮਾਸੜ ਜੀ, ਫਿਰ ਮੈਂ ਸੁਬਾਹ ਹੀ ਜਾਵਾਂਗਾ। ਮੈਂ ਫਿਰ ਰੋਟੀ ਪਾਣੀ ਬਣਾਉਣ ਲੱਗ ਪਈ। ਅਸੀਂ ਰੋਟੀ ਖਾ ਲਈ ਤੇ ਫਿਰ ਗੱਲਾਂ ਕਰਨ ਬੈਠ ਗਏ। ਮੇਰਾ ਸਹੁਰਾ ਮੈਨੂੰ ਕਹਿਣ ਲੱਗਾ ਕਿ ਪੁੱਤਰ, ਗੱਗੂ ਦਾ ਮੰਜਾ ਬਿਸਤਰਾ ਆਪਣੇ ਕਮਰੇ ਵਿੱਚ ਲਾ ਲਈਂ। ਮੈਂ ਕਿਹਾ, ਠੀਕ ਹੈ ਡੈਡੀ ਜੀ, ਨਾਲੇ ਅਸੀਂ ਭੈਣ ਭਰਾ ਗੱਲਾਂ ਬਾਤਾਂ ਕਰ ਲਵਾਂਗੇ। ਮੈਂ ਆਪਣੇ ਕਮਰੇ ਵਿੱਚ ਹੀ ਗੱਗੂ ਦਾ ਮੰਜਾ ਡਾਹ ਲਿਆ ਤੇ ਇੱਕ ਬਿਸਤਰਾ ਰੱਖ ਦਿੱਤਾ। ਪੈਣਾ ਤਾਂ ਅਸੀਂ ਦੋਨਾਂ ਨੇ ਬੈੱਡ ਤੇ ਹੀ ਸੀ, ਬਸ ਉਹ ਤਾਂ ਇੱਕ ਦਿਖਾਵਾ ਕਰ ਦਿੱਤਾ। ਅਸੀਂ ਕਾਫੀ ਟਾਈਮ ਗੱਲਾਂ ਕਰਦੇ ਰਹੇ, ਫਿਰ ਅਸੀਂ ਸੌਣ ਲਈ ਚਲੇ ਗਏ। ਮੈਂ ਆਪਣੇ ਕਮਰੇ ਦੀ ਕੁੰਡੀ ਲਗਾ ਦਿੱਤੀ।
ਤੇ ਉਸ ਦਿਨ ਮੈਂ ਤੇ ਗੱਗੂ ਨੇ ਬਹੁਤ ਪਿਆਰ ਕੀਤਾ। ਅਸੀਂ ਸਾਰੀ ਰਾਤ ਨਾ ਸੁੱਤੇ। ਅਸੀਂ ਸਾਰੀ ਰਾਤ ਇੱਕ ਦੂਜੇ ਨੂੰ ਖੁਸ਼ ਕਰਨ ਉੱਤੇ ਹੀ ਲਗਾ ਦਿੱਤੀ। ਗੱਗੂ ਨੂੰ ਕਿਹਾ ਕਿ ਮੇਰੇ ਘਰ ਵਾਲੇ ਨੇ ਤਾਂ ਮੈਨੂੰ ਇਹੋ ਜਿਹਾ ਪਿਆਰ ਪਾਉਣ ਦੇ ਲਈ ਤਰਸਾ ਹੀ ਦਿੱਤਾ। ਉਹ ਹੱਸ ਕੇ ਕਹਿਣ ਲੱਗਾ ਕਿ ਕਿਤੇ ਤੇਰਾ ਘਰ ਵਾਲਾ ਜਨਾਨਾ ਤਾਂ ਨਹੀਂ, ਜਿਹੜਾ ਉਹ ਆਪਣੀ ਨਵੀਂ ਨਹੇਲ ਨਵੇਲੀ ਦੁਲਹਨ ਨੂੰ ਖੁਸ਼ ਨਹੀਂ ਕਰ ਸਕਦਾ। ਮੈਂ ਉਸ ਨੂੰ ਕਿਹਾ ਕਿ ਨਹੀਂ ਨਹੀਂ, ਜਨਾਨਾ ਤਾਂ ਨਹੀਂ ਆ, ਉਹ ਤਾਂ ਬਹੁਤ ਹੀ ਚੰਗਾ ਭਲਾ ਏ, ਬਸ ਉਹਦਾ ਕੰਮਾਂ ਵੱਲ ਹੀ ਧਿਆਨ ਹੈ ਤੇ ਉਹ ਮੇਰੇ ਨਾਲ ਰੋਮਾਂਸ ਕਰਨ ਵਿੱਚ ਦਿਲਚਸਪੀ ਬਹੁਤ ਹੀ ਘੱਟ ਰੱਖਦਾ। ਗੱਗੂ ਕਹਿਣ ਲੱਗਾ ਕਿ ਹੁਣ ਤੂੰ ਉਸਦੀ ਪਰਵਾਹ ਨਾ ਕਰ, ਹੁਣ ਮੈਂ ਤੈਨੂੰ ਖੁਸ਼ ਕਰਦਿਆ ਕਰਦਾ ਰਿਹਾ ਕਰਾਂਗਾ। ਅਗਲੀ ਸਵੇਰ ਗੱਗੂ ਚਾਹ ਪੀ ਕੇ ਚਲਾ ਗਿਆ, ਕਿਉਂਕਿ ਮੇਰੇ ਘਰ ਵਾਲੇ ਨੇ ਤੇ ਮੇਰੇ ਨਾਲ ਤਾਂ ਦਸ ਕੁ ਵਜੇ ਤੱਕ ਪਿੰਡ ਸਾਡੇ ਆ ਹੀ ਜਾਣਾ ਸੀ। ਗੱਗੂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਉੱਥੋਂ ਨਿਕਲ ਗਿਆ। ਜਦੋਂ ਮੇਰਾ ਘਰ ਘਰ ਵਾਲਾ ਘਰ ਆਇਆ ਤਾਂ ਬਹੁਤ ਵਧੀਆ ਸਵਾਗਤ ਕੀਤਾ ਤੇ ਫਿਰ ਮੈਂ ਆਪਣੇ ਘਰ ਵਾਲੇ ਨੂੰ ਦੱਸਿਆ ਕਿ ਕੱਲ੍ਹ ਤੁਹਾਡੇ ਜਾਣ ਤੋਂ ਬਾਅਦ ਸ਼ਾਮ ਨੂੰ ਗੱਗੂ ਆਇਆ ਸੀ ਤੇ ਡੈਡੀ ਜੀ ਨੇ ਉਹਨੂੰ ਜਾਣ ਨਹੀਂ ਦਿੱਤਾ, ਰੱਖ ਲਿਆ। ਉਹ ਰਾਤ ਰਹਿ ਕੇ ਗਿਆ। ਮੇਰਾ ਘਰ ਵਾਲਾ ਕਹਿੰਦਾ ਕਿ ਮੇਰੇ ਪਿੱਛੋਂ ਪਿੱਛੋਂ ਹੀ ਆ ਕੇ ਮੁੜ ਗਿਆ। ਜੇ ਕਿਤੇ ਮੇਰੇ ਹੁੰਦਿਆਂ ਹੀ ਆਇਆ ਹੁੰਦਾ ਤਾਂ ਮੈਂ ਆਪਣੇ ਸਾਲਾ ਸਾਹਿਬ ਦੀ ਖੂਬ ਸੇਵਾ ਕਰਨੀ ਸੀ। ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਵਧੀਆ ਉਸਨੂੰ ਖਾਣਾ ਬਣਾ ਕੇ ਦਿੱਤਾ ਤੇ ਖਵਾਇਆ ਤੇ ਵਧੀਆ ਉਸਦੀ ਸੇਵਾ ਕੀਤੀ ਹੈ। ਮੈਂ ਮਨ ਹੀ ਮਨ ਵਿੱਚ ਹੱਸ ਰਹੀ ਸੀ ਕਿ ਜਿਹੋ ਜਿਹੀ ਸੇਵਾ ਉਸਦੀ ਮੈਂ ਕੀਤੀ ਹੈ, ਉਹੋ ਜਿਹੀ ਸੇਵਾ ਤੁਹਾਡੇ ਹੁੰਦਿਆਂ ਨਹੀਂ ਹੋਣੀ ਸੀ। ਬਸ ਫਿਰ ਅਸੀਂ ਆਨੀ ਬਹਾਨੀ ਮਿਲਦੇ ਰਹਿੰਦੇ। ਜਦੋਂ ਸਾਡੇ ਘਰਦਿਆਂ ਨੇ ਕਿਤੇ ਮੇਰੀ ਨਣਦ ਨਾਲ ਘੁੰਮਣ ਫਿਰਨ ਜਾਣਾ ਹੁੰਦਾ ਤਾਂ ਤੇ ਮੇਰੇ ਕੋਲ ਕੋਈ ਨਾ ਹੁੰਦਾ ਤਾਂ ਮੈਂ ਬਹਾਨਾ ਬਣਾ ਮਾਰ ਦਿੰਦੀ ਸੀ ਕਿ ਘਰ ਮੈਂ ਇਕੱਲੀ ਹੀ ਰਹਿ ਰਹੀ ਹਾਂ ਤੇ ਤੁਸੀਂ ਚਲੇ ਜਾਓ। ਉਹਨਾਂ ਦੇ ਜਾਣ ਪਿੱਛੋਂ ਮੈਂ ਗੱਗੂ ਨੂੰ ਬੁਲਾ ਲੈਂਦੀ ਸੀ, ਕਿਉਂਕਿ ਉਹਨਾਂ ਨੇ ਉਹਨਾਂ ਦਾ ਪਿੰਡ ਸਾਡੇ ਪਿੰਡ ਤੋਂ ਬਿਲਕੁਲ ਹੀ ਨੇੜੇ ਸੀ। ਅਸੀਂ ਦੋਨੇ ਇੱਕ ਦੂਜੇ ਨੂੰ ਮਿਲਦੇ ਤੇ ਬੜਾ ਰੋਮਾਂਸ ਕਰਦੇ ਸੀ। ਗੱਗੂ ਦਾ ਮੇਰੇ ਸਹੁਰੇ ਘਰ ਆਉਣਾ ਜਾਣਾ ਕੁਝ ਜ਼ਿਆਦਾ ਹੀ ਵੱਧ ਗਿਆ ਸੀ ਤੇ ਮੇਰੀ ਨਣਦ ਨੂੰ ਸਾਡੇ 'ਤੇ ਸ਼ੱਕ ਹੋਣ ਲੱਗਾ ਤੇ ਉਸਨੇ ਪਤਾ ਨਹੀਂ ਕਿਹੜੇ ਵੇਲੇ ਮੇਰੇ ਘਰ ਵਾਲੇ ਨੂੰ ਉਂਗਲ ਲਾ ਦਿੱਤੀ। ਮੇਰੇ ਘਰ ਵਾਲਾ ਹੁਣ ਮੇਰੇ 'ਤੇ ਨਿਗਰਾਨੀ ਰੱਖਣ ਲੱਗ ਪਿਆ ਸੀ। ਇੱਕ ਦਿਨ ਮੈਂ ਗੱਗੂ ਨਾਲ ਗੱਲ ਕਰ ਰਹੀ ਸੀ ਕਿ ਮੇਰੇ ਘਰ ਵਾਲੇ ਨੇ ਮੈਨੂੰ ਪਿੱਛੇ ਖੜ੍ਹੇ ਖੜ੍ਹ ਕੇ ਸੁਣ ਲਿਆ ਤੇ ਉਸਨੇ ਮੈਨੂੰ ਬਹੁਤ ਕੁੱਟਿਆ। ਕਹਿਣ ਲੱਗਾ, ਦੱਸ ਕਿਸ ਦੇ ਨਾਲ ਗੱਲ ਕਰਦੀ ਸੀ? ਮੈਂ ਤਾਂ ਸਾਫ਼ ਮੁੱਕਰ ਗਈ। ਮੈਂ ਕਿਹਾ, ਮੈਂ ਆਪਣੀ ਸਹੇਲੀ ਨਾਲ ਗੱਲ ਕਰਦੀ ਸੀ, ਤੁਹਾਨੂੰ ਤਾਂ ਐਵੇਂ ਹੀ ਸ਼ੱਕ ਹੋ ਗਿਆ। ਅਸੀਂ ਸਹੇਲੀਆਂ ਸਹੇਲੀਆਂ ਇੱਕ ਦੂਜੀ ਨਾਲ ਇੰਝ ਗੱਲਾਂ ਕਰਦੀਆਂ ਹੁੰਦੀਆਂ ਜਿਵੇਂ ਕਿ ਦੋ ਮੁੰਡੇ ਆਪਸ ਵਿੱਚ ਗੱਲਾਂ ਕਰ ਰਹੇ ਹੋਣ।
ਮੇਰੀ ਨਣਦ ਵੀ ਕਹਿਣ ਲੱਗੀ ਕਿ ਭਾਬੀ, ਮੈਨੂੰ ਤੇਰੇ ਤੇ ਸ਼ੱਕ ਆ ਕਿ ਦਾਲ ਵਿੱਚ ਜ਼ਰੂਰ ਕੁਝ ਕਾਲਾ। ਮੈਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਵਾ ਦਿੱਤਾ ਕਿ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਮੇਰਾ ਘਰ ਵਾਲਾ ਹਰ ਰੋਜ਼ ਮੇਰਾ ਵਾਰ-ਵਾਰ ਫੋਨ ਚੈੱਕ ਕਰਦਾ ਰਹਿੰਦਾ। ਫਿਰ ਮੈਂ ਗੱਗੂ ਨੂੰ ਕਹਿ ਦਿੱਤਾ ਸੀ ਕਿ ਮੈਨੂੰ ਨਾ ਕੋਈ ਮੈਸੇਜ ਕਰੇ ਤੇ ਨਾ ਹੀ ਫੋਨ ਕਰੇ, ਕਿਉਂਕਿ ਐਵੇਂ ਇਹਨਾਂ ਨੂੰ ਸ਼ੱਕ ਹੋ ਜਾਊਗਾ। ਪਰ ਗੱਗੂ ਮੇਰੇ ਤੋਂ ਬਿਨਾਂ ਹੁਣ ਰਹਿ ਨਹੀਂ ਸਕਦਾ ਸੀ। ਉਹ ਕਦੀ-ਕਦੀ ਮੈਨੂੰ ਫੋਨ ਕਰ ਲੈਂਦਾ ਹੁੰਦਾ ਸੀ ਕਿ ਮੇਰਾ ਤੇਰੇ ਬਿਨਾਂ ਹੁਣ ਰਹਿਣਾ ਬਹੁਤ ਔਖਾ ਹੋਇਆ ਪਿਆ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਉਹ ਮੈਨੂੰ ਕਹਿਣ ਲੱਗਾ ਕਿ ਆਪਾਂ ਘਰੋਂ ਭੱਜ ਚੱਲਦੇ ਹਾਂ, ਕਿਉਂਕਿ ਜੇਕਰ ਮੈਨੂੰ ਤੇਰੇ ਬਿਨਾਂ ਰਹਿਣਾ ਪੈ ਗਿਆ ਤਾਂ ਮੈਂ ਮਰ ਜਾਵਾਂਗਾ, ਤੂੰ ਫੇਰ ਨਾ ਕਹੀਂ ਕਿ ਮੈਨੂੰ ਦੱਸਿਆ ਨਹੀਂ। ਮੈਨੂੰ ਕਹਿਣ ਲੱਗਾ। ਮੈਂ ਉਸ ਨੂੰ ਕਿਹਾ ਕਿ ਤੂੰ ਇਹੋ ਜਿਹਾ ਕੁਝ ਨਹੀਂ ਕਰਨਾ। ਮੈਨੂੰ ਕਹਿਣ ਲੱਗਾ ਕਿ ਠੀਕ ਆ, ਪੈਸਾ ਧੇਲਾ ਤੇ ਗਹਿਣਾ ਗੱਟਾ ਚੁੱਕ ਲੈ ਆਈਂ। ਮੈਂ ਸਾਰਾ ਕੁਝ ਇਕੱਠਾ ਕਰਕੇ ਆਪਣੇ ਪਰਸ ਵਿੱਚ ਪਾ ਲਿਆ ਤੇ ਆਪਣੇ ਕੱਪੜੇ ਬੈਗ ਵਿੱਚ ਪਾ ਕੇ ਬਾਹਰ ਲੁਕੋ ਕੇ ਰੱਖ ਦਿੱਤੇ। ਕਿਸੇ ਨੂੰ ਕੋਈ ਪਤਾ ਨਾ ਲੱਗਾ। ਫਿਰ ਰਾਤ ਨੂੰ ਮੈਂ ਘਰੋਂ ਭੱਜ ਨਿਕਲੀ। ਮੈਂ ਤੇ ਗੱਪੂ ਗੱਗੂ ਅਸੀਂ ਪਹਿਲਾਂ ਹਫ਼ਤਾ ਕੁ ਤਾਂ ਹੋਟਲ ਵਿੱਚ ਰਹੇ, ਪਰ ਸਾਡੇ ਕੋਲ ਪੈਸੇ ਜ਼ਿਆਦਾ ਨਹੀਂ ਸੀ। ਫਿਰ ਅਸੀਂ ਇੱਕ ਹੋਰ ਸ਼ਹਿਰ ਚਲੇ ਗਏ, ਜਿਹੜਾ ਕਿ ਬਹੁਤ ਜ਼ਿਆਦਾ ਦੂਰ ਸੀ। ਉੱਥੇ ਅਸੀਂ ਇੱਕ ਮੰਦਰ ਵਿੱਚ ਰਹਿਣ ਲੱਗ ਪਏ। ਮੈਂ ਗੱਗੂ ਨੂੰ ਕਿਹਾ ਕਿ ਆਪਾਂ ਹੁਣ ਇਸ ਰਿਸ਼ਤੇ ਨੂੰ ਪਤੀ ਪਤਨੀ ਦਾ ਨਾਮ ਦੇਣਾ। ਉਹ ਕਹਿਣ ਲੱਗਾ, ਨਾਮ ਦੇਣ ਨਾਲ ਕੀ ਹੁੰਦਾ, ਆਪਾਂ ਵੈਸੇ ਵੀ ਤਾਂ ਹੁਣ ਪਤੀ ਪਤਨੀ ਬਣ ਹੀ ਚੁੱਕੇ ਹਾਂ। ਜਦੋਂ ਆਪਣੇ ਸਬੰਧ ਬਣ ਗਏ ਤੇ ਪਤੀ ਪਤਨੀ ਵਿੱਚ ਬਾਕੀ ਕੀ ਰਹਿ ਗਿਆ। ਮੈਂ ਉਸ ਨੂੰ ਕਿਹਾ ਕਿ ਇਹ ਸਬੰਧ ਤਾਂ ਬਣ ਗਏ ਨੇ, ਪਰ ਇਸ ਰਿਸ਼ਤੇ ਨੂੰ ਨਾਮ ਦੇਣ ਲਈ ਸਾਨੂੰ ਵਿਆਹ ਕਰਵਾਉਣਾ ਪੈਣਾ। ਉਹ ਕਹਿਣ ਲੱਗਾ, ਠੀਕ ਆ, ਆਪਾਂ ਕੱਲ੍ਹ ਨੂੰ ਹੀ ਇਸੇ ਮੰਦਰ ਵਿੱਚ ਵਿਆਹ ਕਰਵਾ ਲਵਾਂਗੇ। ਅਗਲੇ ਦਿਨ ਮੈਂ ਵਧੀਆ ਤਿਆਰ ਹੋ ਗਈ ਤੇ ਉਹ ਮੈਨੂੰ ਕਹਿਣ ਲੱਗਾ, ਮੈਂ ਵਿਆਹ ਵਿੱਚ ਜੋ ਵੀ ਚੀਜ਼ਾਂ ਦੀ ਲੋੜ ਹੁੰਦੀ ਆ ਉਹ ਬਾਜ਼ਾਰ, ਇੱਥੇ ਬੈਠ। ਉਹ ਮੈਨੂੰ ਮੰਦਰ ਵਿੱਚ ਬਿਠਾ ਕੇ ਆਪ ਬਾਜ਼ਾਰ ਚਲਾ ਗਿਆ, ਪਰ ਮੈਨੂੰ ਉਡੀਕਦੀ ਉਡੀਕਦੀ ਨੂੰ ਸ਼ਾਮ ਹੋ ਗਈ ਸੀ। ਗੱਗੂ ਅਜੇ ਤੱਕ ਨਹੀਂ ਆਇਆ ਸੀ। ਮੈਂ ਉਸਦਾ ਫੋਨ ਵੀ ਵਾਰ-ਵਾਰ ਲਗਾ ਰਹੀ ਸੀ, ਪਰ ਉਸਦਾ ਤਾਂ ਫੋਨ ਬੰਦ ਆਈ ਜਾ ਰਿਹਾ ਸੀ। ਮੈਂ ਇਸੇ ਤਰ੍ਹਾਂ ਫਿਕਰਾਂ ਵਿੱਚ ਬੈਠੀ ਨੇ ਸਾਰੀ ਰਾਤ ਲੰਘਾ ਲਈ। ਅਗਲੀ ਸਵੇਰ ਫਿਰ ਗੱਗੂ ਦਾ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦਾ ਫੋਨ ਲੱਗ ਗਿਆ। ਉਸਨੇ ਮੇਰੇ ਨਾਲ ਵਿਆਹ ਕਰਵਾਉਣ ਤੋਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਕਿ ਮੈਂ ਤਾਂ ਪਿੰਡ ਵਾਪਸ ਚਲਾ ਗਿਆ, ਕਿਉਂਕਿ ਮੈਨੂੰ ਆਪਣੀ ਮਾਂ ਦੀ ਬੜੀ ਫਿਕਰ ਸੀ। ਮੈਂ ਉੱਥੇ ਬੈਠੀ ਰੋ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ, ਤੂੰ ਮੈਨੂੰ ਵਰਤ ਕੇ ਛੱਡ ਦਿੱਤਾ ਤੇ ਹੁਣ ਮੈਂ ਕਿੱਥੇ ਜਾਊਂਗੀ। ਪਰ ਉਸਨੇ ਮੇਰੀ ਕੋਈ ਗੱਲ ਦਾ ਜਵਾਬ ਨਾ ਦਿੱਤਾ ਤੇ ਫੋਨ ਹੀ ਕੱਟ ਦਿੱਤਾ। ਉਸ ਦਿਨ ਤੋਂ ਬਾਅਦ ਉਸਦਾ ਫੋਨ ਦੁਬਾਰਾ ਕਦੇ ਵੀ ਨਹੀਂ ਲੱਗਿਆ।
ਸ਼ਾਇਦ ਉਸਨੇ ਆਪਣਾ ਨੰਬਰ ਹੀ ਬਦਲ ਲਿਆ ਸੀ। ਫਿਰ ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਕਿ ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ ਆ, ਮੇਰੀ ਗਲਤੀ ਮਾਫ ਕਰ ਦਿਓ ਤੇ ਮੈਨੂੰ ਆ ਕੇ ਲੈ ਜਾਓ। ਉਹ ਕਹਿਣ ਲੱਗਾ, ਤੂੰ ਗਲਤੀ ਇੰਨੀ ਵੱਡੀ ਕੀਤੀ ਆ ਜਿਸ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਹੁਣ ਮੈਨੂੰ ਕੋਈ ਰਸਤਾ ਨਹੀਂ ਦਿਖਾਈ ਦੇ ਰਿਹਾ ਸੀ ਕਿ ਮੈਂ ਕਿੱਥੇ ਜਾਵਾਂ ਤੇ ਮੇਰੇ ਘਰ ਵਾਲਾ ਗਗਨ ਵੀ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਸੀ, ਕਿਉਂਕਿ ਮੈਂ ਉਹਨਾਂ ਦੀ ਇੱਜ਼ਤ ਦੀ ਪਰਵਾਹ ਕੀਤੇ ਬਿਨਾਂ ਹੀ ਉਸ ਘਰ ਵਿੱਚੋਂ ਭੱਜ ਆਈ ਤੇ ਹੁਣ ਉਹ ਮੈਨੂੰ ਕਿਉਂ ਰੱਖਣਗੇ। ਉਸ ਤੋਂ ਬਾਅਦ ਮੈਂ ਆਪਣੇ ਮੰਮੀ ਪਾਪਾ ਨੂੰ ਫੋਨ ਕੀਤਾ ਤੇ ਉਹਨਾਂ ਨੇ ਤਾਂ ਮੇਰੇ ਨਾਲ ਗੱਲ ਕਰਨ ਤੋਂ ਹੀ ਇਨਕਾਰ ਕਰ ਦਿੱਤਾ। ਕਹਿਣ ਲੱਗੀ, ਸਾਡੀਆਂ ਤਾਂ ਦੋ ਹੀ ਧੀਆਂ ਨੇ, ਸਾਡੀ ਵੱਡੀ ਧੀ ਤਾਂ ਕਾਫੀ ਟਾਈਮ ਪਹਿਲਾਂ ਮਰ ਗਈ ਆ, ਜਦੋਂ ਦਾ ਉਸਨੇ ਸਹੁਰਾ ਪਰਿਵਾਰ ਛੱਡਿਆ, ਬਸ ਸਾਡੇ ਲਈ ਤਾਂ ਉਸ ਦਿਨ ਤੋਂ ਹੀ ਉਹ ਮਰ ਗਈ ਸੀ। ਹੁਣ ਮੈਂ ਬੈਠੀ ਆਪਣੇ ਕੀਤੇ ਤੇ ਬੜਾ ਹੀ ਪਛਤਾ ਰਹੀ ਸੀ ਤੇ ਨਾਲੇ ਉੱਚੀ ਉੱਚੀ ਰੋ ਰਹੀ ਸੀ, ਕਿਉਂਕਿ ਰੋਣ ਦੇ ਸਿਵਾਏ ਮੇਰੇ ਪੱਲੇ ਹੁਣ ਕੁਝ ਨਹੀਂ ਰਹਿ ਗਿਆ ਸੀ। ਕਿਉਂ ਮੈਂ ਗੱਗੂ ਦੇ ਮਗਰ ਲਾ ਕੇ ਆਪਣਾ ਹੱਸਦਾ ਵਸਦਾ ਘਰ ਆਪ ਹੀ ਉਜਾੜ ਲਿਆ ਸੀ। ਮੇਰਾ ਘਰ ਵਾਲਾ ਬੜਾ ਚੰਗਾ ਇਨਸਾਨ ਸੀ। ਉਸਦਾ ਹਰ ਵੇਲੇ ਕੰਮਾਂ ਵਿੱਚ ਹੀ ਧਿਆਨ ਹੁੰਦਾ ਸੀ। ਉਸਨੇ ਕਦੀ ਵੀ ਮੇਰੇ ਸਿਵਾਏ ਕਿਸੇ ਬੇਗਾਨੀ ਔਰਤ ਵੱਲ ਅੱਖ ਚੁੱਕ ਕੇ ਨਹੀਂ ਦੇਖਿਆ ਸੀ। ਮੈਂ ਹੀ ਉਸਨੂੰ ਧੋਖਾ ਦੇ ਕੇ ਆਈ ਸੀ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ। ਉਸ ਘਰ ਵਿੱਚ ਮੇਰੀ ਹਰ ਗੱਲ ਮੂੰਹ ਕੱਢਣ ਤੋਂ ਪਹਿਲਾਂ ਹੀ ਪੂਰੀ ਕਰ ਦਿੱਤੀ ਜਾਂਦੀ ਸੀ, ਪਰ ਮੈਂ ਆਪਣੇ ਪੈਰੀਂ ਆਪ ਕੁਹਾੜਾ ਮਾਰ ਲਿਆ ਸੀ। ਹੁਣ ਮੇਰੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਰਹਿ ਗਿਆ। ਮੈਂ ਜਾਂਦੀ ਵੀ ਤਾਂ ਕਿੱਥੇ ਜਾਂਦੀ? ਫਿਰ ਮੈਂ ਬਸ ਉਸੇ ਮੰਦਰ ਵਿੱਚ ਹੀ ਸੇਵਾਦਾਰਨੀ ਬਣ ਕੇ ਰਹਿ ਗਈ। ਦੋ ਸਾਲ ਹੋਏ ਨੇ ਇਹ ਸਭ ਕੁਝ ਬੀਤਿਆ, ਪਰ ਮੇਰੇ ਦਿਲੋਂ ਦਿਮਾਗ ਵਿੱਚੋਂ ਇਹ ਗੱਲ ਬਿਲਕੁਲ ਵੀ ਨਹੀਂ ਨਿਕਲਦੀ ਤੇ ਮੈਂ ਇਕੱਲੀ ਬੈਠ ਕੇ ਰੋ ਰੋ ਕੇ ਆਪਣਾ ਢਿੱਡ ਹੌਲਾ ਕਰ ਲੈਂਦੀ ਹਾਂ। ਇੱਥੇ ਸਾਰਾ ਦਿਨ ਕੰਮ ਕਰਦੀ ਹਾਂ ਤੇ ਦੋ ਟਾਈਮ ਦੀ ਰੋਟੀ ਮਿਲ ਜਾਂਦੀ ਆ। ਮੇਰਾ ਆਪਣਾ ਮਾਂ-ਬਾਪ ਨੂੰ, ਆਪਣੇ ਭੈਣ ਭਰਾਵਾਂ ਨੂੰ ਮਿਲਣ ਨੂੰ ਬਹੁਤ ਦਿਲ ਕਰਦਾ। ਉਹਨਾਂ ਦੀ ਬਹੁਤ ਯਾਦ ਆਉਂਦੀ ਆ ਤੇ ਤੜਫਦੀ ਰਹਿੰਦੀ ਹਾਂ। ਮੈਂ ਜਿਉਂਦੀ ਜ਼ਰੂਰ ਆ, ਪਰ ਮੈਂ ਮਰਿਆਂ ਨਾਲੋਂ ਘੱਟ ਨਹੀਂ, ਕਿਉਂਕਿ ਜੋ ਮਰ ਜਾਂਦਾ ਉਸਦਾ ਤਾਂ ਇੱਕ ਵਾਰ ਕੰਮ ਨਿਬੜ ਜਾਂਦਾ ਤੇ ਮੈਂ ਹਰ ਰੋਜ਼ ਮਰ ਮਰ ਕੇ ਜਿਉਂਦੀ ਹਾਂ। ਮੈਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਕਿ ਜੋ ਗਲਤੀ ਮੈਂ ਕੀਤੀ ਹੈ, ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਉਹ ਗਲਤੀ ਪਰਮਾਤਮਾ ਕਿਸੇ ਦੀ ਕਿਸਮਤ ਵਿੱਚ ਦੁਬਾਰਾ ਨਾ ਲਿਖਣ ਜੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।